ਪੁਲਿਸ ਨੇ ਉਥੇ ਘਿਰਾ ਪਾਇਆ ਹੋਇਆ ਕਰਾ ਨੂੰ ਤੇ ਪੁਲਿਸ ਨੂੰ ਘਿਰਾ ਸਾਡੇ ਕਿਸਾਨ ਬੀਬੀਆਂ ਨੇ ਕਿਸਾਨਾਂ ਦੇ ਮਜ਼ਦੂਰਾਂ ਨੇ ਪਾਇਆ ਹੋਇਆ ਪੂਰੀ ਸਥਿਤੀ ਵਿਸਫੋਟਕ ਬਣੀ ਹੋਈ ਆ ਪੂਰੇ ਪੰਜਾਬ 'ਚ ਇਹ ਕਿਸ ਤਰ੍ਹਾਂ ਦੀ ਜਮਹੂਰੀਅਤ ਹੈ ਇਹ ਜਿਹੜਾ ਜਮਹੂਰੀਅਤ ਦਾ ਨੰਗਾ ਜਮਹੂਰੀਅਤ ਦਾ ਜੋ ਜਿਤਨਾ ਗਾਇ ਜਨਾਜਾ ਕੱਢ ਰਿਹਾ ਜਿਤਨਾ ਜਮਹੂਰੀਅਤ ਕਾਹਦੀ ਜਮਹੂਰੀਅਤ ਆ ਕਹਿੰਦੇ ਸਾਰੀ ਦੁਨੀਆ ਚ ਸਭ ਤੋਂ ਵੱਡੀ ਜਮਹੂਰੀਅਤ ਹੈ ਜੀ ਭਾਰਤ ਦੇ ਵਿੱਚ ਉਹਦਾ ਉਹਦਾ ਜਿਹੜਾ ਜਮਹੂਰੀਅਤ ਦਾ ਕਾਹਨ ਕਿ ਤਰ੍ਹਾਂ ਹੋ ਰਿਹਾ ਇਹ ਜਮਹੂਰੀਅਤ ਨਹੀਂ ਤਾਂ ਨਾਸ਼ਾਈ ਆ ਜਿਸ ਤਰੀਕੇ ਨਾਲ ਭਗਵੰਤ ਮਾਨ ਤੋਂ ਵਰਤਾਰਾ ਕਰ ਰਹੇ ਆ ਕਾਰਪੋਰੇਟ ਦੇ ਸ਼ਾਰੇ ਦੇ ਉੱਤੇ ਤੇ ਮੋਦੀ ਸਰਕਾਰ ਦੇ ਸ਼ਾਰੇ ਦੇ ਤਰ੍ਹਾਂ ਸ਼ੰਭੂ ਕਰੋੜੀ ਪਹਿਲਾਂ ਕੀਤਾ ਜਿਤਨਾ ਕਿ ਤਰ੍ਹਾਂ ਲੋਕਾਂ ਦੇ ਜਿਹੜੇ ਆਕਰਟਾਏ ਜਾ ਰਿਹਾ ਜਿਸ ਤਰੀਕੇ ਪੁਲਸ ਰਾਜ ਚ ਪੰਜਾਬ ਨੂੰ ਆਪਣਾ ਬਦਲਿਆ ਜਾ ਰਿਹਾ ਇਹ ਪੰਜਾਬ ਦੇ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ ਸਾਡੀ ਸਿੱਧੀ ਵਾਰਨ ਗਿਆ ਸ਼ੰਭੂ ਵੀ ਧਰਨਾ ਲੱਗੋ ਕੱਲ ਨੂੰ ਯਾ ਠਾਣੇ ਗਾੜੀ ਧਰਨਾ ਸਾਡਾ ਅਜਮੂਰੀ ਆ ਕੇ ਥਾਣੇ ਗਾੜੀ ਧਰਨਾ ਲਾਉਣਾ ਜੋ ਕਟਮਾਰ ਹੋਈ ਯਾਰ ਪ੍ਰੀਤ ਥਾਣੇਦਾਰ ਨੇ ਕੀਤੀ ਆ ਬਲਵੰਤ ਸਿੰਘ ਬ੍ਰਹਮਕੇ ਖਸਾਨਾ ਕੋ ਦੀ ਜਾਂ ਬਾਕੀ ਤੁਸੀਂ ਜ਼ਬਰ ਕੀਤਾ ਜਿਹੜਾ ਇਸੇ ਤਰੀਕੇ ਦੇ ਨਾਲ ਜੋ ਗਰਦਾਸਪੁਰ ਚ ਕਾਰਪੋਰੇਟ ਦਾ ਝੰਡਾ ਲਾਗੂ ਕਰਦੇ ਆ ਤੁਸੀਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਛੜਕਾਂ ਕਢਾਉਣ ਵਾਸਤੇ ਜਿਸ ਤਰੀਕੇ ਨਾਲ ਬੀਬੀਆਂ ਦੀ ਧੂਖੇ ਚ ਕੀਤੀ ਹੈ ਜਿਦ ਤਰ੍ਹਾਂ ਕਿਸਾਨਾਂ ਦੀ ਮਜ਼ਦੂਰਾਂ ਦੀ ਤੇ ਛੜਕਾਂ ਦੇ ਕਬਜ਼ੇ ਲੈ ਰਹਿਆਂ ਜ਼ਮੀਨਾਂ ਦੇ ਕਬਜ਼ੇ ਲੈ ਰਹਿਆਂ ਬਗੈਰ ਪੈਸੇ ਦਿੱਤੇ ਆ ਉਹ ਜ਼ਮੀਨਾਂ ਦਾ ਕਬਜ਼ਾ ਨਹੀਂ ਲੈਣ ਦੇਾਂਗੇ ਕਿੰਨਾ ਕਚਰ ਪੁਲਿਸ ਖਿਲਾੜ ਲੇਗਾ ਉੱਥੇ ਕਿੰਨਾ ਕਚਰ ਪੁਲਿਸ ਉੱਥੇ ਖਿਲਾੜ ਜਿਹੜਾ ਵਾ ਤੁਸੀਂ ਇਸ ਤਰੀਕੇ ਨਾਲ ਕਰ ਲੋਗੇ ਕਿਹੜੀ ਕਿਹੜੀ ਸ਼ਰਤ ਬਣਾ ਲੋਗੇ ਰਾਤ ਰੋਤ ਕਿਹੜੀ ਸ਼ਰਤ ਬਣਾ ਲੋਗੇ ਬਣ ਨਹੀਂ ਦੇ ਆਗੇ ਉਹ ਛੜਕ ਤੇ ਕਬਜ਼ਾ ਹੀ ਦੁਬਾਰਾ ਲੈਣਾ ਵਾ ਉੱਥੇ ਆਪਣੀ ਜ਼ਮੀਨ ਤੇ ਜਿੱਥੇ ਤੁਸੀਂ ਜ਼ਮੀਨ ਦਾ ਕਬਜ਼ਾ ਕੀਤਾ ਨਾ ਕਿਸਾਨ ਦੀ ਤੇ ਤੇ 7 ਤਰੀਕ ਨੂੰ ਜੇਲਾ ਦਾ ਨਾਂ ਦੇਵੀ ਦਾਸਪੁਰ ਕੀਤਾ ਆਇਆ ਵਾ ਉਹ ਵੀ ਰੁਕਣੀ ਆ ਰੇਲ ਉਸ ਤੋਂ ਬਾਅਦ ਜੇ ਜਿਤਨਾ ਮੈਂ ਜਬਰ ਚਲਾਇਆ ਕਿਤੇ ਪੂਰੇ ਪੰਜਾਬ ਦੀ ਪੂਰਾ ਪੰਜਾਬ ਜਾਮ ਕਰਾਂਗੇ ਇਹ ਸਾਡੀ ਵਾਰਨ ਗਿਆ ਦੂਸਰਾ ਪਾਣੀ ਵਾਲੇ ਮੁੱਦੇ ਤੇ ਇਸ ਤਰ੍ਹਾਂ ਤੁਸੀਂ ਡਰਾਮਾ ਕਰ ਰਹੇ ਜੋ ਕਿ ਅੱਜ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਉਸੇ ਮਾੜਾ ਮੋਟਾ ਮੱਥਾ ਪਾਸ ਕਰ ਕਾਸ ਕਰ ਪਾਸ ਕਰਕੇ ਆਪਣਾ ਟਾਈਮ ਸਾਰਨਾ ਬਿਲਕੁਲੋਂ ਇਹ ਬਰਦਾਸ਼ਤ ਨਹੀਂ ਪੰਜਾਬ ਦੇ ਲੋਕਾਂ ਨੂੰ ਜੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਤੇ 78 79 80 ਧਾਰਾ ਜੁਣੋ 66 'ਚ इंदिरा गांधी प्रधानमंत्री इंदिरा गांधी ने लागू करके राजस्थान ਨੂੰ ਪੰਜਾਬ ਦੇ ਪਾਣੀਆਂ ਦਾ ਜੜਾ ਹਿੱਸੇਦਾਰ ਬਣਾਇਆ ਭਾਈਵਾਲ ਬਣਾਇਆ ਉਹ 78 79 ਧਾਰਾ ਰੱਦ ਕਰੋ ਇਸ ਤਰ੍ਹਾਂ ਜਿਹੜੀ ਜਦੋਂ ਜਮ ਸਤਲੁਜ ਜਮ ਆਪਣਾ ਲਿੰਕ ਲੈਰ ਜਿਹੜੀ ਕੱਟਣ ਦਾ ਜਿਹੜਾ ਜਿਹੜੀ ਸੰਧੀ ਕੀਤੀ ਹੈ ਯਾਨੀ ਜੈਲਸੋਂ ਦੇ ਵੇਲੇ ਉਸ ਤੋਂ ਬਾਅਦ ਦੇ ਵੇਲੇ ਜਾਂ ਦਰਬਾਰਾ ਸਿੰਘ ਦੇ ਵੇਲੇ ਉਹ ਸਾਰੀ ਰੱਦ ਕਰੋ ਉਹ ਵੀ ਰੱਦ ਕਰੋ ਇਸ ਦੇ ਨਾਲ ਜਿਹੜਾ 2004 ਕੈਪਟਨ ਮਰਿੰਦਰ ਨੇ ਜਦੋਂ ਬਾਕੀ ਜਿਹੜੇ ਸਮਝੌਤੇ ਰਾਤ ਕੀਤੇ ਉਹਦੇ ਨਾਲ ਪੰਜ ਧਾਰਾ ਲਾ ਕੇ ਜਿਹੜਾ ਪਹਿਲਾ ਪਾਣੀ ਜਾ ਰਿਹਾ Rajasthan ਨੂੰ ਗਰ ਕਾਨੂੰਨੀ ਤੌਰ ਤੇ ਤੇ Haryana ਨੂੰ ਜਾ ਰਿਹਾ ਉਹਨਾਂ تسلیم ਕੀਤਾ ਵਾ ਉਹਨੂੰ ਮੰਨ ਲਿਆ ਵਾ ਉਹ ਵੀ ਧਾਰਾ ਲਗਤ ਕਰੋ ਤੇ ਇਸ ਤੋਂ ਬਾਅਦ ਜਿੰਨਾ ਵੀ ਆਪਣਾ ਜਿਹੜਾ ਸਰਸਾ ਸਰਸਾ ਤੇ ਜਿਹੜੀ ਨਦੀ ਆ ਜਾਂ ਜਮੜਾ ਨਦੀ ਆ ਉਹਨਾਂ ਨੂੰ ਨਾਲ ਗਿਣ ਕੇ ਤੇ ਪੰਜਾਬ ਦੇ ਪਾਣੀਆਂ ਦੀ 60 40 ਨਾਲ ਵੰਡ ਜੋ ਬਣਦੀ ਆ Haryana ਨਾਲ ਉਹ ਸਾਰੀ ਉਹਨਾਂ ਦੋਆਂ ਦਰਿਆਵਾਂ ਦੀ ਵੀ ਤੇ ਇੱਧਰ ਜਿਹੜੇ ਦਰਿਆ ਵਾ ਉਹਨਾਂ ਪੰਜਾਂ ਦੇ ਉਹਨਾਂ ਦੀ ਸਾਰਿਆਂ ਦਾ ਇਹ ਸਪਤੀ ਕੱਢ ਕੇ ਫਿਰ 60 40 ਤੇ ਵੰਡ ਕਰੋ ਜਦੋਂ ਕਿ ਪਹਿਲਾਂ ਜਮਨਾ ਤੇ ਸਰਸਵਤੀ ਉਹ ਪਾਸੇ ਛੱਡ ਤੇ ਤੇ ਇੱਧਰ ਜਿਹੜੇ ਪੰਜਾਬ ਦੇ ਦਰਿਆ ਛ ढाई ਦਰਿਆ ਤਿੰਨ ਦਰਿਆ ਉਹਨਾਂ ਚੋਂ 60 40 ਕਰਤਾ ਤੇ ਉਹਦੇ ਵਿੱਚੋਂ ਪਹਿਲਾਂ ਜਿਹੜਾ ਵਾ ਰਾਜਸਥਾਨ 55% ਦੇ ਦਿੱਤਾ ਜਿਹੜਾ ਕਰਪੇਰੀਅਨ ਸੂਬਾ ਹੀ ਨਹੀਂ ਹੈਗਾ ਜਿਹਦਾ ਕੋਈ ਲਾਗਾ ਦੇਗਾ ਨਹੀਂ ਪੰਜਾਬ ਨਾਲ ਉਹ 78 79 ਧਾਰਾ ਰੱਦ ਕਰਨੀ ਪੈਣੀ ਆ ਪੰਜ ਪੰਜ ਧਾਰਾ ਵੀ ਰੱਦ ਕਰੋ ਤੇ ਨਾਲ ਹੀ ਆਯੋ ਜਮਨ ਤੱਕ ਕਰਤੇ ਹੋਏ ਚਲਾਇਆ ਵਾ ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਕਿਸੇ ਕੀਮਤ ਤੇ ਵੀ ਕਿਸੇ ਕੀਮਤ ਬਰਦਾਸ਼ਤ ਨਹੀਂ ਇਸ ਤਰ੍ਹਾਂ ਜ਼ਬਰ ਦੇ ਨਾਲ ਜਾਂ ਡਰਾਇਆ ਪੰਜਾਬ ਦੇ ਲੋਕ ਅਦੀ ਦਬਣ ਵਾਲੇ ਨਹੀਂ ਪੰਜਾਬ ਦੇ ਲੋਕ ਬਾਹਰ ਨਿਕਲਣਗੇ ਇਹਦਾ ਇਹਦਾ ਜਿਹੜਾ ਵਾ ਜਵਾਬ ਜਿਤਨਾ ਵਾ ਤੁਸੀਂ ਦੇ ਰਹੇ ਹੋ ਜ਼ਬਰ ਦਾ ਜ਼ਬਰ ਦਾ ਤੇਰੀ ਜ਼ਬਰ ਦਾ ਜਵਾਬ ਜਿਹੜਾ ਵਾ ਉਹ ਸਬਰ ਨਾ ਦੇਾਂਗੇ ਤੇਰੇ ਗੋਡੇ ਲਵਾਵਾਂਗੇ ਤੇਰੇ ਹੱਥ ਪੱਕੀ ਤਰ੍ਹਾਂ ਦਾ ਬੋਰੀਆ ਇਸ ਤਰ੍ਹਾਂ ਗੋਲ ਕਰਕੇ ਤੈਨੂੰ ਦਿੱਲੀ ਭੇਜਾਂ ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮidur ਸ਼ਨਰਚਪੜੀ ਪੰਜਾਬ ਦੇ ਸੂਬਾ ਆਗੂ ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ 'ਚ ਰਾਹ ਦਾ ਦਮਨ ਚੱਕਰ ਚ ਲਾਇਆ ਹੋਇਆ ਵਾ ਕਿਸਾਨਾਂ ਆਗੂਆਂ ਦੇ ਘਰਾਂ 'ਚ ਫੜੋ ਫੜਾਈ ਚੱਲ ਰਹੀ ਹੈ ਛਾਪੇਮਾਰੀ ਕੀਤੀ ਆ ਕਿਸਾਨ ਆਗੂ ਗ੍ਰਿਫਤਾਰ ਕੀਤੇ ਆ ਤੇ 3-4 ਥਾਵਾਂ ਤੇ ਗਰਦਾਸਪੁਰ 'ਚ ਤੇ ਗਰਬਾਗਾਂ ਕਿੱਬਾ ਸਾਡੇ ਦਫ਼ਤਰ ਸਤਤਰ ਆ ਉੱਥੇ ਪੁਲਿਸ ਨੂੰ ਪੁਲਿਸ ਨੇ ਉੱਥੇ ਕਿਰਾ ਪਾਇਆ ਹੋਇਆ ਕਰਾਨੂੰ ਤੇ ਪੁਲਿਸ ਨੂੰ ਕਿਰਾ ਸਾਡੇ ਕਿਸਾਨ ਬੀਬੀਆਂ ਨੇ ਕਿਸਾਨਾਂ ਦੇ ਮਜ਼ਦੂਰਾਂ ਨੇ ਪਾਇਆ ਹੋਇਆ ਪੂਰੀ ਸਥਿਤੀ ਵਿਸਫੋਟਕ ਬਣੀ ਹੋਈ ਆ ਪੂਰੇ ਪੰਜਾਬ 'ਚ ਇਹ ਕਿਸ ਤਰੀਕੇ ਦੀ ਜਮਹੂਰੀਅਤ ਹੈ ਇਹ ਜਿਹੜਾ ਜਮਹੂਰੀਅਤ ਦਾ ਨੰਗਾ ਜਮਹੂਰੀਅਤ ਦਾ ਜੋ ਜਿਤਨਾ ਲਈ ਜਨਾਜਾ ਕੱਢ ਰਿਹਾ ਜਿਤਨਾ ਜਮਹੂਰੀਅਤ ਕਾਦੀ ਜਮਹੂਰੀਅਤ ਆ ਕਹਿੰਦੇ ਸਾਰੀ ਦੁਨੀਆ ਚ ਸਭ ਤੋਂ ਵੱਡੀ ਜਮਹੂਰੀਅਤ ਹੈ ਜੀ ਭਾਰਤ ਦੇ ਵਿੱਚ ਉਹਦਾ ਉਹਦਾ ਜਿਹੜਾ ਜਮਹੂਰੀਅਤ ਆ ਕਾਹਨ ਕਿ ਤਰ੍ਹਾਂ ਹੋ ਰਿਆ ਇਹ ਜਮਹੂਰੀਅਤ ਨਹੀਂ ਤਮਾਸ਼ਾਈ ਆ ਜਿਸ ਤਰੀਕੇ ਨਾਲ ਭਗਵੰਤ ਮਾਨ ਤੋਂ ਵਰਤਾਰਾ ਕਰ ਰਹੇ ਆ ਕਾਰਪੋਰੇਟ ਦੇ ਸ਼ਾਇਰ ਦੇ ਉੱਤੇ ਤੇ ਮੋਦੀ ਸਰਕਾਰ ਦੇ ਸ਼ਾਇਰ ਦੇ ਤਰ੍ਹਾਂ ਸ਼ੰਭੂ ਕਰੋੜੀ ਪਹਿਲਾਂ ਕੀਤਾ ਜਿਤਨਾ ਜਿਤਨਾ ਲੋਕਾਂ ਦੇ ਜਿਹੜਿਆ ਘਰਟਾਈ ਜਾ ਰਿਹਾ ਜਿਸ ਤਰੀਕੇ ਪੁਲਸ ਰਾਜ ਚ ਪੰਜਾਬ ਨੂੰ ਆਪਣਾ ਬਦਲਿਆ ਜਾ ਰਿਹਾ ਇਹ ਪੰਜਾਬ ਦੇ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ ਸਾਡੀ ਸਿੱਧੀ ਵਾਰਨ ਗਿਆ ਸ਼ੰਭੂ ਵੀ ਧਰਨਾ ਲੱਗੋ ਕੱਲ ਨੂੰ ਜੋ ਥਾਣੇ ਗਾੜੀ ਧਰਨਾ ਸਾਡਾ ਅਜਮੂਰੀ ਆ ਕੇ ਥਾਣੇ ਗਾੜੀ ਧਰਨਾ ਲਾਉਣਾ ਜੋ ਕਟਮਾਰ ਹੋਈ ਯਾਰ ਪੀਤ ਥਾਣੇਦਾਰ ਨੇ ਕੀਤੀ ਆ ਬਲਵੰਤ ਸਿੰਘ ਬ੍ਰਹਮ ਕੇ ਕਿਸਾਨਾਂ ਆਗੂ ਦੀ ਜਾਂ ਬਾਕੀ ਤੁਸੀਂ ਜ਼ਬਰ ਕੀਤਾ ਜਿਹੜਾ ਇਸੇ ਤਰੀਕੇ ਦੇ ਨਾਲ ਜੋ ਗਰਦਾਸਪੁਰ ਚ ਕਾਰਪੋਰੇਟ ਦਾ ਏਜੰਡਾ ਲਾਗੂ ਕਰਦੇ ਆ ਤੁਸੀਂ ਭਾਰਤ ਮਾਲਾ ਪ੍ਰੋਜੈਕਟ ਦੇ ਛੱਟੇ ਕਢਾਉਣ ਵਾਸਤੇ ਜਿਸ ਤਰੀਕੇ ਨਾਲ ਬੀਬੀਆਂ ਦੀ ਧੂਖੇ ਚ ਕੀਤੀ ਹੈ ਜਿਦ ਤਰ੍ਹਾਂ ਕਿਸਾਨਾਂ ਦੀ ਮਜ਼ਦੂਰਾਂ ਦੀ ਤੇ ਸੜਕਾਂ ਦੇ ਕਬਜ਼ੇ ਲੈ ਰਹਿਆਂ ਜ਼ਮੀਨਾਂ ਦੇ ਕਬਜ਼ੇ ਲੈ ਰਹਿਆਂ ਬਗੈਰ ਪੈਸੇ ਦਿੱਤੇ ਆ ਉਹ ਜ਼ਮੀਨਾਂ ਦਾ ਕਬਜ਼ਾ ਨਹੀਂ ਲੈਣ ਦੇਾਂਗੇ ਕਿੰਨਾ ਚਿਰ ਪੁਲਿਸ ਖਿਲਾੜ ਲੇਗਾ ਉੱਥੇ ਕਿੰਨਾ ਚਿਰ ਪੁਲਿਸ ਉੱਥੇ ਖਿਲਾੜ ਜਿਹੜਾ ਵਾ ਤੁਸੀਂ ਇਸ ਤਰੀਕੇ ਨਾਲ ਕਰ ਲੋਗੇ ਕਿਹੜੀ ਕਿਹੜੀ ਸ਼ਰਤ ਬਣਾ ਲੋਗੇ ਬਲਰਾਤ ਰਤ ਕਿਹੜੀ ਸ਼ਰਤ ਬਣਾ ਲੋਗੇ ਬਣ ਨਹੀਂ ਗਿਆਗੇ ਉਹ ਸੜਕ ਤੇ ਕਬਜ਼ਾ ਹੀ ਦੁਬਾਰਾ ਲੈਣਾ ਵਾ ਉਥੇ ਆਪਣੀ ਜ਼ਮੀਨ ਤੇ ਜਿੱਥੇ ਤੁਸੀਂ ਜ਼ਮੀਨ ਦਾ ਕਬਜ਼ਾ ਕੀਤਾ ਨਾ ਕਿਸਾਨ ਦੀ ਤੇ ਉਥੇ ਜ਼ਮੀਨ ਤੇ 7 ਤਰੀਕ ਨੂੰ ਰੇਲਾਂ ਦਾ ਲਾਂਨ ਦੇਵੀ ਦਾਸਪੁਰ ਕੀਤਾ ਆਇਆ ਵਾ ਉਹ ਵੀ ਰੁਕਣੀ ਹੈ ਰੇਲ ਉਸ ਤੋਂ ਬਾਅਦ ਜੇ ਜਿਤਨਾ ਜਬਰ ਚਲਾਇਆ ਤੇ ਫਿਰ ਪੂਰੇ ਪੰਜਾਬ ਚ ਪੂਰਾ ਪੰਜਾਬ ਜਾਮ ਕਰਾਂਗੇ ਇਹ ਸਾਡੀ ਵਾਰਨ ਗਿਆ ਦੂਸਰਾ ਪਾਣੀ ਵਾਲੇ ਮੁੱਦੇ ਤੇ ਇਸ ਤਰ੍ਹਾਂ ਦਾ ਡਰਾਮਾ ਕਰ ਰਿਹਾ ਜੋ ਕਿ ਅੱਜ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਉਸੇ ਮਾੜਾ ਮੋਟਾ ਮਥਾ ਪਾਸ ਪਾਸ ਕਰ ਪਾਸ ਕਰਕੇ ਆਪਣਾ ਟਾਈਮ ਸਾਰਨਾ ਬਿਲਕੁਲੋਂ ਇਹ ਬਰਦਾਸ਼ਤ ਨਹੀਂ ਪੰਜਾਬ ਦੇ ਲੋਕਾਂ ਨੂੰ ਜੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਤੇ 78 ਨਾਸੀ 80 ਧਾਰਾ ਜਿਹੜੇ 66 ਚ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਲਾਗੂ ਕਰਕੇ Rajasthan ਨੂੰ Punjab ਦੇ ਪਾਣੀਆਂ ਦਾ ਜੜਾ ਹਿੱਸੇਦਾਰ ਬਣਾਇਆ ਭਾਈਵਾਲ ਬਣਾਇਆ ਉਹ 78 79 ਧਾਰਾ ਰੱਦ ਕਰੋ ਇਸ ਤਰ੍ਹਾਂ ਜਿਹੜੀ ਜਦੋਂ ਜਮ ਸਤਲੁਜ ਜਮ ਮਨਾ ਲਿੰਕ ਲਹਿਰ ਜਿਹੜੀ ਕੱਟਣ ਦਾ ਜਿਹੜਾ ਜਿਹੜੀ ਸੰਧੀ ਕੀਤੀ ਹੈ ਯਾਨੀ ਜੈਲਸੋਂ ਦੇ ਵੇਲੇ ਉਸ ਤੋਂ ਬਾਅਦ ਦੇ ਵੇਲੇ ਜਾਂ ਦਰਬਾਰਾ ਸਿੰਘ ਦੇ ਵੇਲੇ ਉਹ ਸਾਰੀ ਰੱਦ ਕਰੋ ਉਹ ਵੀ ਰੱਦ ਕਰੋ ਇਸ ਦੇ ਨਾਲ ਜਿਹੜਾ 2004 ਕੈਪਟਰ ਮਰਿੰਦਰ ਨੇ ਜਦੋਂ ਬਾਕੀ ਜਿਹੜੇ ਸਮਝੌਤੇ ਰਾਦ ਕੀਤੇ ਉਹਦੇ ਨਾਲ ਪੰਜ ਧਾਰਾ ਲਾ ਕੇ ਜਿਹੜਾ ਪਹਿਲਾ ਪਾਣੀ ਜਾ ਰਿਹਾ ਰਾਜਸਥਾਨ ਨੂੰ ਗੈਰ ਕਾਨੂੰਨੀ ਤੌਰ ਤੇ ਤੇ ਹਰਿਆਣੇ ਨੂੰ ਜਾ ਰਿਹਾ ਉਹਨਾਂ ਤਸلیم ਕੀਤਾ ਉਹਨੂੰ ਮੰਨ ਲਿਆ ਉਹ ਵੀ ਧਾਰਾ ਰੱਦ ਕਰੋ ਤੇ ਇਸ ਤੋਂ ਬਾਅਦ ਜਿੰਨਾ ਵੀ ਆਪਣਾ ਜਿਹੜਾ ਸਰਸਵਤੀ ਜਿਹੜੀ ਨਦੀ ਆ ਜਾਂ ਜਮੜਾ ਨਦੀ ਆ ਉਹਨਾਂ ਨੂੰ ਨਾਲ ਗਿਣ ਕੇ ਤੇ ਪੰਜਾਬ ਦੇ ਪਾਣੀਆਂ ਦੀ 60 40 ਨਾਲ ਵੰਡ ਜੋ ਬਣਦੀ ਆ ਹਰਿਆਣੇ ਨਾਲ ਉਹ ਸਾਰੀ ਉਹਨਾਂ ਦੋਹਾਂ ਦਰਿਆਵਾਂ ਦੀ ਵੀ ਇੱਧਰ ਜਿਹੜੇ ਦਰਿਆ ਵਾ ਉਹਨਾਂ ਪੰਜਾਂ ਗਰੇ ਉਹਨਾਂ ਦੀ ਸਾਰਿਆਂ ਦਾ ਯਸਾਪਤੀ ਕੱਢ ਕੇ ਫਿਰ 60 40 ਦੇ ਵੰਡ ਕਰੋ ਜਦੋਂ ਕਿ ਪਹਿਲਾਂ ਜਮਨਾ ਤੇ ਸਰਸਵਤੀ ਉਹ ਪਾਸੇ ਛੱਡ ਤੇ ਤੇ ਇੱਧਰ ਜਿਹੜੇ ਪੰਜਾਬ ਦੇ ਦਰਿਆ ਛਾਈ ਦਰਿਆ ਤਿੰਨ ਦਰਿਆ ਉਹਨਾਂ ਚੋਂ 60 40 ਕਰਤਾ ਤੇ ਉਹਦੇ ਵਿੱਚੋਂ ਪਹਿਲਾਂ ਜਿਹੜਾ ਵਾ ਰਾਜਸਥਾਨ ਨੂੰ 55% ਦੇ ਦਿੱਤਾ ਜਿਹੜਾ ਕਰਪੇਰੀਅਨ ਸੂਬਾ ਹੀ ਨਹੀਂ ਹੈਗਾ ਜਿਹਦਾ ਕੋਈ ਲਾਗਾ ਦੇਗਾ ਨਹੀਂ ਪੰਜਾਬ ਨਾਲ ਉਹ 78 79 ਧਾਰਾ ਰੱਦ ਕਰਨੀ ਪੈਣੀ ਆ ਪੰਜ ਪੰਜ ਧਾਰਾ ਵੀ ਰੱਦ ਕਰੋ ਤੇ ਨਾਲ ਹੀ ਆਯੋ ਜਮਨ ਤੱਕ ਕਰਤੋ ਹੀ ਚਲਾਇਆ ਵਾ ਇਹ ਸਾਨੂੰ ਬਰਦਾਸ਼ਤ ਨਹੀਂ ਆਗਾ ਕਿਸੇ ਕੀਮਤ ਤੇ ਵੀ